ਦੀਨ ਦੁਨੀਆ ਦੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਸੱਚੇ ਪਾਤਸ਼ਾਹ ਪੰਥ ਦੇ ਵਾਲੀ ਸਰਬੰਸ ਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਖਤੇ ਜਿਗਰ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦੇ ਮੁਬਾਰਕ ਅਸਥਾਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਹਾਜ਼ਰ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੱਚੇ ਪਾਤਸ਼ਾਹ ਦੇ ਫਰਜ਼ੰਦਾਂ ਨੂੰ, ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ, ਡਰ ਤੇ ਲਾਲਚ ਦਿੱਤੇ ਕਿ ਸਿੱਖੀ ਛੱਡ ਦਿਓ, ਆਪਣਾ ਅਕੀਦਾ ਛੱਡ ਦਿਓ, ਤਾਂ ਸਾਹਿਬਜ਼ਾਦਿਆਂ ਦਾ ਇੱਕ ਜਵਾਬ ਸੀ, ਹਮਰੇ ਬੰਸ ਰੀਤ ਇਮ ਆਈ, ਸੀਸ ਜਾਈ ਪਰ ਸਿਰ ਨਾ ਜਾਈ। ਅੱਜ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੌਕੇ ਤੇ ਮੈਂ ਸਮੁੱਚੀ ਹੀ ਕੌਮ ਦੇ ਨੌਜਵਾਨਾਂ ਨੂੰ ਇਹ ਸੰਦੇਸ਼ ਦਿੰਨਾ ਹਾਂ, ਨੌਜਵਾਨੋ, ਆਪਾਂ ਸਾਹਿਬਜ਼ਾਦਿਆਂ ਦੇ ਰਸਤੇ ਤੇ ਤੁਰਨਾ ਹੈ। ਆਪਾਂ ਜੇ ਥੋੜੀ ਬਹੁਤੀ ਢਿੱਲ ਹੈ, ਆਪਾਂ ਸਾਬਤ ਸੂਰਤ ਹੋਈਏ, ਆਪਾਂ ਸਰਦਾਰ ਬਣੀਏ, ਆਪਾਂ ਬਾਣੀ ਤੇ ਬਾਣੇ ਦੇ ਧਾਰਨੀ ਬਣੀਏ। ਦੂਜੀ ਗੱਲ, ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਨ ਤੋਂ ਬਾਅਦ ਹਕੂਮਤ ਨੇ ਸੋਚਿਆ ਸੀ ਕਿ ਸ਼ਾਇਦ ਸਿੱਖੀ ਦੀ ਗੱਲ ਮੁੱਕ ਗਈ ਹੈ, ਪਰ ਸਾਹਿਬਜ਼ਾਦਿਆਂ ਨੇ ਜੋ ਪਹਿਲਾਂ ਬਚਨ ਕਹੇ ਸੀ, ਤੁਸੀਂ ਸਾਡੇ ਸਰੀਰ ਨੂੰ ਖਤਮ ਕਰ ਸਕਦੇ ਹੋ, ਪਰ ਸਿੱਖੀ ਸੋਚ ਨੂੰ ਕੋਈ ਖਤਮ ਨਹੀਂ ਕਰ ਸਕਦਾ। ਅੱਜ ਤੇ ਹਮੇਸ਼ਾ ਹੀ ਇਹ ਲੱਖਾਂ ਦੇ ਇਕੱਠ ਖਾਲਸਾ ਪੰਥ ਦੇ ਇਹ ਦੱਸਦੇ ਨੇ, ਸਾਡੇ ਦਿਲਾਂ ਦੇ ਵਿੱਚ ਸਾਹਿਬਜ਼ਾਦੇ ਵਸਦੇ ਆ ਤੇ ਇਸ ਧਰਤੀ ਤੇ ਪੰਥ ਦੇ ਸਿੱਖੀ ਦੇ ਬੋਲ ਬਾਲੇ ਇਹ ਸਦਾ ਰਹਿਣਗੇ। ਤੀਜੀ ਗੱਲ, ਉਦੋਂ ਵੀ ਜਿਹੜਾ ਦਿੱਲੀ ਦਾ ਤਖਤ ਹੈ, ਵਜ਼ੀਰ ਖਾਨ ਉਹਦਾ ਗੁਲਾਮ, ਉਹਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ। ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ। ਖਾਲਸਾ ਪੰਥ ਇੱਥੇ ਅੱਜ ਹਾਜ਼ਰ ਹੈ। ਸਾਰੇ ਦਲ ਪੰਥ, ਦਮਦਮੀ ਟਕਸਾਲ, ਸਿੰਘ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਮਹਾਂਪੁਰਸ਼ ਅਤੇ ਸਮੁੱਚਾ ਪੰਥ ਇਹ ਗੁਰਦੁਆਰੇ ਗੁਰਧਾਮ ਅੱਜ ਵੀ ਆਪਾਂ ਜਿੱਥੇ ਖੜੇ ਹਾਂ, ਇਹ ਪੰਥ ਦੇ ਹਨ ਤੇ ਆਪਾਂ ਇਹ ਹਮੇਸ਼ਾ ਪਹਿਰਾ ਦੇਣਾ ਹੈ ਕਿ ਗੁਰਦੁਆਰਿਆਂ ਦੇ ਪ੍ਰਬੰਧ ਦੇ ਮਾਮਲੇ ਦੇ ਵਿੱਚ ਉਦੋਂ ਸਿੱਖੀ ਰਣਜੀਤ ਨਗਾਰਾ ਹੀ ਵੱਜਾ ਸੀ ਨਾ ਅਨੰਦਪੁਰ ਸਾਹਿਬ, ਤੇ ਰਣਜੀਤ ਨਗਾਰੇ ਦੀ ਆਵਾਜ਼ ਨੂੰ ਬੰਦ ਕਰਨ ਦੇ ਲਈ ਅਨੰਦਪੁਰ ਸਾਹਿਬ ਨੂੰ ਘੇਰੇ ਤੇ ਫੇਰ ਸ਼ਹਾਦਤਾਂ ਦਾ ਦੌਰ। ਆਪਾਂ ਸੁਚੇਤ ਰਹਿਣਾ, ਪੰਥ ਆਪਣੇ ਫੈਸਲੇ ਆਪ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਰਦਾ ਹੈ ਤੇ ਆਪਾਂ ਇਸੇ ਹੀ ਸੋਚ ਦੇ ਧਾਰਨੀ ਬਣਨਾ ਹੈ। ਕੱਲ ਮੈਂ ਜਦੋਂ ਤੁਰਿਆ ਸੀ, ਇੱਕ ਵੀਹ ਸਾਲ ਦਾ ਨੌਜਵਾਨ ਹੱਥ ਦੇ ਵਿੱਚ ਤਖਤੀ ਫੜ ਕੇ ਖਲੋਤਾ ਸੀ। ਉਹਨੇ ਆਖਿਆ, ਸਿੰਘ ਸਾਹਿਬ, ਇਹ ਤਖਤੀ ਪੜੋ, ਇਹਦੇ ਤੇ ਲਿਖਿਆ ਹੈ ਕਿ ਕੁਛ ਬੰਦਿਆਂ ਦੇ ਦਿਨ, ਭਾਵੇਂ ਸਾਹਿਬਜ਼ਾਦਿਆਂ ਦੀ ਤੁਲਨਾ ਕਿਸੇ ਨਾਲ ਨਹੀਂ ਹੋ ਸਕਦੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਅਦੁੱਤੀ ਹੈ, ਪਰ ਇਸੇ ਹੀ ਧਰਤੀ ਤੇ ਇਸ ਮੁਲਕ ਵਿੱਚ ਤੇ ਪੰਜਾਬ ਵਿੱਚ ਕੁਛ ਦਿਨ ਆਉਂਦੇ ਨੇ ਸ਼ਰਾਬਬੰਦੀ ਹੁੰਦੀ ਹੈ। ਪੰਥ ਦੀ ਇਹ ਭਾਵਨਾ ਹੈ ਔਰ ਨੌਜਵਾਨਾਂ ਦੇ ਜਜ਼ਬਾਤ ਨੇ ਕਿ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਹੋਣ, ਸ਼ਹੀਦੀ ਸਭਾ, ਤਾਂ ਪੰਜਾਬ ਦੇ ਅੰਦਰ ਮੁਕੰਮਲ ਸ਼ਰਾਬਬੰਦੀ ਚਾਹੀਦੀ ਹੈ। ਸਿਗਰਟ, ਬੀੜੀਆਂ, ਤਮਾਕੂ ਇਹ ਦੁਕਾਨਾਂ ਬੰਦ ਚਾਹੀਦੀਆਂ ਨੇ। ਮੈਂ ਪੰਥ ਨੂੰ ਇਹ ਵੀ ਸੰਦੇਸ਼ ਦਿੰਨਾ, ਇਹ ਸਰਜ਼ਮੀਨ ਸਾਡੀ ਹੈ।
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਕਲਗੀਧਰ ਪਾਤਸ਼ਾਹ ਦੇ ਲਖਤੇ ਜਿਗਰ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ ਇਸ ਚਰਨ ਛੋਹ ਪ੍ਰਾਪਤ ਧਰਤੀ ਤੇ ਉਹਨਾਂ ਦੀ ਮਿੱਠੀ ਤੇ ਪਿਆਰੀ ਯਾਦ ਦੇ ਵਿੱਚ ਸਾਰਾ ਪੰਥ ਇੱਥੇ ਜੁੜਿਆ ਬੈਠਾ ਹੈ। ਇਸ ਮੌਕੇ ਤੇ ਜਿੱਥੇ ਸਮੁੱਚੇ ਹੀ ਦਲ ਪੰਥ, ਸਮੁੱਚੇ ਕਾਰ ਸੇਵਾ ਵਾਲੇ ਮਹਾਂਪੁਰਸ਼, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਪ੍ਰਧਾਨ ਸਾਹਿਬ ਤੇ ਬਹੁਤ ਸਾਰੇ ਅਹੁਦੇਦਾਰ ਸਾਹਿਬਾਨ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਹਾਜ਼ਰ ਹੋਏ। ਸਮੁੱਚਾ ਪੰਥ ਇੱਥੇ ਹਾਜ਼ਰ ਹੋਇਆ। ਇਹਨਾਂ ਦੀ ਸਾਰਿਆਂ ਦੇ ਇੱਥੇ ਹਾਜ਼ਰ ਹੋਣ ਦਾ ਇੱਕੋ ਇੱਕ ਵੱਡਾ ਕਾਰਨ ਸੀ ਕਿ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਇਸ ਸ਼ਹੀਦੀ ਦਾ ਜਿਹੜਾ ਸਥਾਨ ਹੈ, ਉਹ ਜੋੜ ਮੇਲਾ ਅਸੀਂ ਮਨਾ ਰਹੇ ਹਾਂ।
ਇਹਨਾਂ ਜੋੜ ਮੇਲਿਆਂ ਨੂੰ ਮਨਾਉਣ ਦਾ ਮਕਸਦ ਜੇ ਕਿਸੇ ਆਮ ਬੰਦੇ ਨੂੰ ਪੁੱਛਿਆ ਜਾਏ ਤਾਂ ਉਹ ਤਾਂ ਕਿਸੇ ਹੋਰ ਤਰੀਕੇ ਮੇਲੇ ਦਾ ਇਹਦਾ ਮਤਲਬ ਕੱਢ ਲੈਂਦਾ ਹੈ, ਪਰ ਜਿੰਨੇ ਲੋਕਾਂ ਨੇ ਇਸ ਸਥਾਨ ਤੇ ਆ ਕੇ ਭਾਵਨਾ ਨਾਲ ਨਤਮਸਤਕ ਹੋਣਾ ਹੈ ਤੇ ਉਹਨਾਂ ਨੇ ਜਦੋਂ ਭਾਵਨਾ ਨਾਲ ਸਾਹਿਬਜ਼ਾਦਿਆਂ ਨੂੰ ਨਮਸਕਾਰ ਕਰਨੀ ਹੈ, ਮਾਤਾ ਗੁਜਰ ਕੌਰ ਜੀ ਨੂੰ ਨਮਸਕਾਰ ਕਰਨੀ ਹੈ, ਮੈਂ ਨਿਸ਼ਚੇ ਨਾਲ ਕਹਿ ਸਕਦਾ ਅਗਲੇ ਸਾਲਾਂ 'ਚ, ਆਉਂਦੇ ਸਮਿਆਂ 'ਚ ਉਹਨਾਂ ਦਾ ਜੀਵਨ ਬਦਲ ਜਾਣਾ ਤੇ ਉਹਨਾਂ ਦਾ ਜਿਹੜਾ ਜੀਵਨ ਬਦਲ ਕੇ ਉਹਨਾਂ ਨੇ ਗੁਰਸਿੱਖ ਬਣਨਾ, ਜਿਵੇਂ ਪਹਿਲਾਂ ਪ੍ਰਧਾਨ ਜੀ ਨੇ ਵੀ ਕਿਹਾ। ਤੇ ਇਹੀ ਸਾਡਾ ਇਹਨਾਂ ਜੋੜ ਮੇਲਿਆਂ ਤੇ ਆਉਣ ਦਾ ਵੱਡਾ ਮਨੋਰਥ ਵੀ ਹੈ।